ਸ਼ਬਦ ਗੁਰੂ ਸਤਿਗੁਰੂ ਸ੍ਰੀ ਗੁਰੂ ਗਰੀਬ ਨਵਾਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਦੇ ਵਿੱਚ ਬੈਠੇ ਮੁਅੱਜ਼ਿਜ਼ ਹਾਜ਼ਰੀਨ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਇਸ ਪਾਵਨ ਸਥਾਨ ਦੇ ਉੱਪਰ ਅੱਜ ਜਿੱਥੇ ਅਸੀਂ ਮਾਘੀ ਦੇ ਦਿਹਾੜੇ ਨੂੰ ਸਮਰਪਿਤ ਇਸ ਸਮਾਗਮ ਦੇ ਵਿੱਚ ਗੁਰੂ ਦੀ ਗੋਦ ਦੇ ਵਿੱਚ ਜੁੜੇ ਬੈਠੇ ਹਾਂ, ਉੱਥੇ ਨਾਲ ਹੀ ਸਿੱਖ ਕੌਮ ਦੇ ਨਿਸ਼ਕਾਮ ਕੀਰਤਨੀਏ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਖੰਨੇ ਵਾਲੇ, ਉਹਨਾਂ ਦੀ ਯਾਦ ਨੂੰ ਸਮਰਪਿਤ ਵੀ ਅਸੀਂ ਗੁਰੂ ਦੀ ਗੋਦ 'ਚ ਬੈਠੇ ਹਾਜ਼ਰੀਆਂ ਭਰ ਰਹੇ ਹਾਂ। ਉਹਨਾਂ ਵੱਲੋਂ ਸਥਾਪਿਤ ਕੀਤੇ ਗਏ ਵਿੱਦਿਅਕ ਅਦਾਰੇ ਦੇ ਵੱਲੋਂ ਉਹਨਾਂ ਦੇ ਵਿਦਿਆਰਥੀਆਂ ਦੇ ਕੋਲੋਂ ਆਪ ਜੀ ਨੇ ਕੀਰਤਨ ਸਰਵਣ ਕੀਤਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਹੀ ਉਹਨਾਂ ਨੂੰ ਸਾਹਮਣੇ ਬੈਠ ਕੇ ਕੀਰਤਨ ਸਰਵਣ ਕਰ ਸਕਿਆ ਹਾਂ, ਪਰ ਕੀਰਤਨ ਸ਼ੈਲੀ ਔਰ ਕੀਰਤਨ ਕਰਦਿਆਂ ਸ਼ਬਦ ਗਾਇਨ ਦੇ ਵਿੱਚੋਂ ਹੀ ਸ਼ਬਦ ਦੀ ਵਿਆਖਿਆ, ਇਹ ਉਹਨਾਂ ਦੇ ਕੀਰਤਨ ਦਾ ਇੱਕ ਵਡਮੁੱਲਾ ਪੱਖ ਸੀ ਕਿ ਆਪਣੇ ਕੀਰਤਨ ਦੇ ਦੌਰਾਨ ਜਦੋਂ ਉਹ ਇੱਕ ਸ਼ਬਦ ਦੀ ਸ਼ੁਰੂਆਤ ਕਰਦੇ ਤਾਂ ਉਸ ਦੇ ਪ੍ਰਮਾਣ ਸਰੂਪ ਉਹ ਸ਼ਬਦਾਂ ਦੇ ਵਿੱਚੋਂ ਹੀ ਉਸ ਦੀ ਵਿਆਖਿਆ ਕਰ ਦਿੰਦੇ। ਜੇ ਉਹਨਾਂ ਦੇ ਇਸ ਜੀਵਨ ਦਾ ਪ੍ਰਭਾਵ, ਨਿਸ਼ਕਾਮਤਾ ਦਾ ਪ੍ਰਭਾਵ ਵੇਖਣਾ ਹੋਵੇ ਤੇ ਮੈਂ ਇੱਕ ਘਟਨਾ ਛੋਟੀ ਜਿਹੀ ਤੁਹਾਡੇ ਨਾਲ ਸਾਂਝੀ ਕਰਕੇ ਫਿਰ ਤਾਰੀਖ ਦੇ ਪੰਨਿਆਂ ਨੂੰ ਫੋਲਣ ਦਾ ਯਤਨ ਕਰਦਾ। ਮੇਰੇ ਇੱਕ ਰਿਸ਼ਤੇਦਾਰ ਮੰਡੀਕਰਨ ਬੋਰਡ ਦੇ ਵਿੱਚ ਬੜੇ ਉੱਚ ਅਹੁਦੇ ਦੇ ਉੱਪਰ ਸੀ। ਜਿਸ ਤਰ੍ਹਾਂ ਦਾ ਉਹ ਵਿਭਾਗ ਹੈ, ਜਿਸ ਤਰ੍ਹਾਂ ਦਾ ਮਹਿਕਮਾ ਹੈ, ਰਿਸ਼ਵਤ, ਸ਼ਰਾਬ ਸਭ ਕੁਝ ਚੱਲਦਾ ਸੀ। ਔਰ ਮੈਂ ਇਹ ਵੀ ਕਹਿ ਸਕਦਾ ਕਿ ਰਿਸ਼ਵਤ ਲੈਣ ਵਾਲੇ ਬਦਨਾਮ ਆਫੀਸਰਾਂ ਦੇ ਵਿੱਚੋਂ ਸਨ। ਵਕਤ ਬੀਤਦਾ ਗਿਆ। ਇੱਕ ਦਿਨ ਮੈਨੂੰ ਫੋਨ ਆਉਂਦਾ ਹੈ, ਉਦੋਂ ਮੋਬਾਈਲ ਫੋਨ ਨਹੀਂ ਸੀ ਹੁੰਦੇ, ਲੈਂਡਲਾਈਨ ਦੇ ਉੱਪਰ, ਕਿ ਸੁਖਪ੍ਰੀਤ, ਮੇਰੇ ਤੋਂ ਵੱਡੇ ਸੀ, ਸੁਖਪ੍ਰੀਤ ਘਰ ਆ। ਜਦੋਂ ਮੈਂ ਘਰ ਗਿਆ ਤੇ ਮੈਨੂੰ ਕਹਿੰਦੇ ਅੰਮ੍ਰਿਤ ਛਕਣ ਵਾਸਤੇ ਜਾਣਾ, ਦੱਸ ਕਦੋਂ ਮੇਰੇ ਨਾਲ ਚੱਲੇਗਾ? ਮੇਰੇ ਵਾਸਤੇ ਹੈਰਾਨਗੀ ਦੀ ਗੱਲ ਸੀ ਕਿ ਜਿਸ ਇਨਸਾਨ ਨੂੰ ਮੈਂ ਜ਼ਿੰਦਗੀ 'ਚ ਜਿੰਨੀ ਵਾਰ ਵੀ ਵੇਖਿਆ ਸ਼ਰਾਬੀ ਵੇਖਿਆ, ਮੈਂ ਜਿੰਨੀ ਵਾਰ ਵੀ ਗੱਲਾਂ ਬਾਤਾਂ ਕਰਦੇ ਸੁਣਿਆ, ਮੈਂ ਪੈਸੇ ਤੇ ਜਾਇਦਾਦ ਦੀਆਂ ਗੱਲਾਂ ਸੁਣੀਆਂ, ਪਰ ਇਹ ਸ਼ਾਇਦ ਪਹਿਲੀ ਵਾਰ ਸੀ ਕਿ ਉਹ ਵਿਅਕਤੀ ਮੇਰੇ ਸਾਹਮਣੇ ਬੈਠ ਕੇ ਕਹਿ ਰਿਹਾ ਹੈ ਕਿ ਅੰਮ੍ਰਿਤ ਛਕਣ ਜਾਣਾ। ਤਾਂ ਕੁਦਰਤਨ ਮੇਰਾ ਸਵਾਲ ਸੀ, ਭਾਜੀ, ਇੰਨਾ ਬਦਲਾਅ ਕਿੱਥੋਂ? ਕਹਿੰਦੇ, ਯਾਰ, ਕਿਸੇ ਨਾਲ ਚੰਡੀਗੜ੍ਹ ਤੋਂ ਕਿਸੇ ਆਫੀਸਰ ਦੇ ਨਾਲ ਗੱਡੀ 'ਚ ਬੈਠ ਕੇ ਆ ਰਿਹਾ ਸੀ ਤੇ ਇੱਕ ਕੋਈ ਭਾਈ ਜਸਬੀਰ ਸਿੰਘ ਖੰਨੇ ਵਾਲੇ ਨੇ, ਉਹਨਾਂ ਦਾ ਕੀਰਤਨ ਸਰਵਣ ਕੀਤਾ ਤੇ ਕਹਿੰਦੇ ਮੈਂ ਕੈਸਟ ਵੀ ਲੈ ਆਂਦੀ ਉਹਦੇ ਕੋਲ। ਉਹ ਕੈਸਟ ਸੀ ਤਉ ਕਿਰਪਾ ਤੇ ਸੁਖ ਪਾਇਆ, ਮੈਨੂੰ ਅਜੇ ਤੱਕ ਯਾਦ ਹੈ। ਕਹਿੰਦੇ ਮੈਂ ਬਸ ਇਸ ਕੀਰਤਨ ਨੂੰ ਸਰਵਣ ਕੀਤਾ ਤੇ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਗੁਰਬਾਣੀ ਨੂੰ ਗਾਇਨ ਕੀਤਾ, ਮੈਨੂੰ ਇੰਜ ਲੱਗਾ ਕਿ ਕੱਲਾ ਕੱਲਾ ਸ਼ਬਦ ਮੇਰੀ ਹਯਾਤ ਨੂੰ ਲਾਹਨਤਾਂ ਪਾ ਰਿਹਾ। ਤੇ ਕਹਿੰਦੇ ਮੈਂ ਸੁਣਦਿਆਂ ਸੁਣਦਿਆਂ ਹੀ ਇਹ ਪ੍ਰਣ ਕਰ ਲਿਆ ਕਿ ਅੱਜ ਤੋਂ ਬਾਅਦ ਨਾ ਨਸ਼ਾ ਤੇ ਨਾ ਰਿਸ਼ਵਤ। ਸੋ ਇਹ ਹੁੰਦਾ ਹੈ ਨਿਸ਼ਕਾਮ ਕੀਰਤਨ ਦਾ ਜੀਵਨ ਦੇ ਉੱਪਰ ਪ੍ਰਭਾਵ। ਔਰ ਇਹਦੇ 'ਚ ਕੋਈ ਸ਼ੱਕ ਨਹੀਂ, ਸਿੱਖ ਸੰਗਤਾਂ ਦੇ ਉੱਪਰ ਉਹਨਾਂ ਦੀ ਇਸ ਨਿਸ਼ਕਾਮਤਾ ਦਾ, ਉਹਨਾਂ ਦੀ ਵਿਲੱਖਣ ਕੀਰਤਨ ਸ਼ੈਲੀ ਦਾ ਬਹੁਤ ਵੱਡਾ ਪ੍ਰਭਾਵ ਸੀ। ਸੋ ਇਹ ਵੀ ਦੱਸਿਆ ਗਿਆ ਕਿ ਸ਼ਾਇਦ ਪਹਿਲੀ ਵਾਰ ਇਸ ਨਗਰ ਦੇ ਵਿੱਚ ਜਾਂ ਇਸ ਖੇਤਰ ਦੇ ਵਿੱਚ ਉਹਨਾਂ ਨੂੰ ਸਮਰਪਿਤ ਦਿਹਾੜਾ ਮਨਾਇਆ ਜਾ ਰਿਹਾ। ਆਸ ਕਰਦਾ ਹਾਂ ਕਿ ਅੱਗੇ ਤੋਂ ਵੀ ਇਸ ਪਰੰਪਰਾ ਨੂੰ ਜਾਰੀ ਰੱਖਿਆ ਜਾਵੇ, ਕਿਉਂਕਿ ਉਹਨਾਂ ਦੀ ਇਸ ਕੀਰਤਨ ਬਿਧ ਤੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਿੱਖਿਆ ਲੈ ਕੇ ਜਾਂ ਪ੍ਰਭਾਵਿਤ ਹੋ ਕੇ ਸਾਡੇ ਹੋਰ ਬੱਚੇ ਬੱਚੀਆਂ ਵੀ ਉਸ ਖੇਤਰ 'ਚ ਅੱਗੇ ਵੱਧ ਸਕਦੇ ਨੇ। ਸੋ ਇਹ ਬਹੁਤ ਜ਼ਰੂਰੀ ਹੈ ਕਿ ਜਿਨ੍ਹਾਂ ਨਿਸ਼ਕਾਮਤਾ ਦੇ ਨਾਲ ਕੌਮ ਦੀ ਸੇਵਾ ਕੀਤੀ ਹੋਵੇ, ਉਹਨਾਂ ਦੀ ਯਾਦ ਨੂੰ ਅਸੀਂ ਗੁਰੂ ਦੀ ਗੋਦ ਦੇ ਵਿੱਚ ਬੈਠ ਕੇ ਮਨਾਈਏ ਜ਼ਰੂਰ। ਉਹਨਾਂ ਨੇ ਜਿਹੜਾ ਸਾਰਥਕ ਪੱਖ ਕੌਮ ਨੂੰ ਦਿੱਤਾ ਹੈ, ਅਸੀਂ ਉਸ ਨੂੰ ਯਾਦ ਜ਼ਰੂਰ ਕਰੀਏ। ਅੱਜ ਮਾਘ ਮਹੀਨੇ ਦਾ ਪਹਿਲਾ ਦਿਨ, ਔਰ ਅਸੀਂ ਜਦੋਂ ਮਾਘ ਦੀ ਗੱਲ ਕਰਦੇ ਹਾਂ ਤਾਂ ਸਾਡੇ ਸਾਹਮਣੇ ਇਤਿਹਾਸ ਦੇ ਕਈ ਵਰਕੇ ਜਿਹੜੇ ਨੇ ਖੁੱਲ ਜਾਂਦੇ ਨੇ। ਪਹਿਲੀ ਗੱਲ ਤੇ ਆ ਜਾਂਦੀ ਹੈ ਬੇਦਾਵਾ, ਕਿ ਅੱਜ ਦੇ ਦਿਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਦੇ ਵਿੱਚ ਜ਼ਖਮੀ ਹੋਏ ਸਿੰਘ ਜਿਹੜੇ ਅੰਤਮ ਸਵਾਸਾਂ ਦੇ ਉੱਪਰ ਸਨ, ਪਾਤਸ਼ਾਹ ਨੂੰ ਇਹ ਕਹਿ ਰਹੇ ਨੇ ਕਿ ਪਾਤਸ਼ਾਹ, ਕਿਰਪਾ ਕਰਕੇ ਜਿਹੜਾ ਅਸੀਂ ਬੇਦਾਵਾ ਤੁਹਾਨੂੰ ਦਿੱਤਾ ਸੀ ਉਹ ਪਾੜ ਦਿਓ। ਸਾਡੇ ਵਾਸਤੇ ਵੀ ਜ਼ਰੂਰੀ ਹੈ ਕਿ ਜ਼ਿੰਦਗੀ ਦੇ ਜਿਹੜੇ ਵੀ ਖੇਤਰ ਦੇ ਵਿੱਚ ਅਸੀਂ ਗੁਰੂ ਨੂੰ ਬੇਦਾਵਾ ਦੇ ਚੁੱਕੇ ਹਾਂ, ਉਸ ਨੂੰ ਪੜਵਾਉਣ ਦਾ ਪ੍ਰਣ ਜ਼ਰੂਰ ਕਰੀਏ। ਤੇ ਗੁਰੂ ਬਖਸ਼ਿੰਦ ਹੈ, ਗੁਰੂ ਉਸ ਬੇਦਾਵੇ ਨੂੰ ਪਾੜ ਦਿੰਦਾ ਹੈ। ਬੇਦਾਵਾ ਸ਼ਬਦ ਦਰਅਸਲ ਅਰਬੀ ਭਾਸ਼ਾ ਦੇ ਵਿੱਚੋਂ, ਦਾਵਾ ਸ਼ਬਦ ਅਰਬੀ ਭਾਸ਼ਾ ਦਾ ਹੈ ਤੇ ਦਾਵਾ ਸ਼ਬਦ ਸੰਸਕ੍ਰਿਤ ਦਾ ਵੀ ਹੈ। ਉਚਾਰਨ ਦੇ ਵਿੱਚ ਇੰਨਾ ਕੁ ਸੂਖਮ ਅੰਤਰ ਹੈ ਕਿ ਕਈ ਵਾਰੀ ਜਦੋਂ ਅਸੀਂ ਗੁਰਬਾਣੀ ਦੀ ਪੰਕਤੀ ਪੜ੍ਹਦੇ ਹਾਂ ਨਾ ਕਿ ਦਾਵਾ ਅਗਨ ਬਹੁ ਤ੍ਰਿਣ ਜਾਲੇ, ਕੋਈ ਹਰਿਓ ਬੂਟ ਰਹਿਓ ਰੇ, ਅਸੀਂ ਉੱਥੇ ਵੀ ਦਾਵਾ ਪ੍ਰੋਨਾਂਸੀਏਟ ਕਰ ਦਿੰਦੇ, ਜਦੋਂ ਕਿ ਉਹ ਦਾਵਾ ਹੈ। ਦਾਵਾ ਅਗਨ ਦੀ ਇੱਕ ਕਿਸਮ ਹੈ। ਅਗਨੀ ਦੀਆਂ ਕੁਝ ਕਿਸਮਾਂ ਨੇ। ਇੱਕ ਮੰਨੀ ਜਾਂਦੀ ਹੈ ਦਿਵਿਆ ਅਗਨ। ਆਕਾਸ਼ ਤੋਂ ਬਿਜਲੀ ਡਿੱਗਦੀ ਹੈ, ਬੱਦਲਾਂ ਦੀ ਰਗੜ ਤੋਂ ਪੈਦਾ ਹੁੰਦੀ ਹੈ। ਜ਼ਮੀਨ ਦੇ ਜਿਸ ਖੇਤਰ 'ਚ ਡਿੱਗਦੀ ਹੈ, ਉੱਥੇ ਕੁਝ ਸਾੜ ਦਿੰਦੀ ਹੈ, ਨੁਕਸਾਨ ਕਰ ਦਿੰਦੀ ਹੈ, ਵਿਨਾਸ਼ ਕਰ ਦਿੰਦੀ ਹੈ, ਉਸ ਨੂੰ ਦਿਵਿਆ ਅਗਨ ਕਿਹਾ ਜਾਂਦਾ। ਜਿਹੜੀ ਅਗਨ ਦੋ ਚੀਜ਼ਾਂ ਦੀ ਰਗੜ ਤੋਂ ਪੈਦਾ ਹੁੰਦੀ ਹੈ, ਉਹ ਚਾਹੇ ਮਾਚਿਸ ਦੀ ਤੀਲੀ ਤੋਂ ਹੋਵੇ ਜਾਂ ਫਿਰ ਜਿਹੜੇ ਸਾਡੇ ਘਰਾਂ ਦੇ ਵਿੱਚ ਗੈਸ ਲਾਈਟਰ ਨੇ ਉਹਨਾਂ ਦੇ ਵਿੱਚ ਵੀ ਦੋ ਚੀਜ਼ਾਂ ਦੀ ਸੁਮੇਲਤਾ ਤੋਂ, ਤੇ ਜਾਂ ਫਿਰ ਜਿਹੜੀ ਜੰਗਲ ਦੀ ਅੱਗ ਲੱਗਦੀ ਹੈ, ਹਵਾ ਵਗਦੀ ਹੈ, ਬਾਂਸ ਆਪਸ ਦੇ ਵਿੱਚ ਖਹਿ ਜਾਂਦੇ ਨੇ ਤੇ ਉਹਨਾਂ ਦੇ ਆਪਸੀ ਖਹਿਣ ਤੋਂ ਜਿਹੜਾ ਤਾਪਮਾਨ ਵੱਧਦਾ ਹੈ, ਹੌਲੀ ਹੌਲੀ ਬਾਂਸ ਨੂੰ ਅੱਗ ਲੱਗ ਜਾਂਦੀ ਹੈ ਤੇ ਸਾਰੇ ਜੰਗਲ ਨੂੰ ਅੱਗ ਲੱਗ ਜਾਂਦੀ ਹੈ, ਉਸ ਨੂੰ ਦਾਵਾ ਅਗਨ ਕਿਹਾ ਜਾਂਦਾ ਹੈ। ਇੱਕ ਹੈ ਉਹ ਅਗਨ ਜਿਹੜੀ ਸਾਡੇ ਸਾਰਿਆਂ ਦੇ ਮਨਾਂ ਦੇ ਵਿੱਚ ਹੈ, ਇੱਕ ਉਹ ਅਗਨ ਹੈ ਜਿਹੜੀ ਸਾਰਿਆਂ ਦੇ ਤਨਾਂ ਦੇ ਵਿੱਚ ਹੈ। ਉਸ ਦੀ ਤੀਸਰੀ ਕਿਸਮ ਹੈ ਤ੍ਰਿਸ਼ਨਾ ਅਗਨ, ਸਾਡੇ ਮਨ ਦੇ ਵਿੱਚ ਹੈ। ਕਾਮ ਦੀ ਅੱਗ, ਕ੍ਰੋਧ ਦੀ ਅੱਗ, ਅਹੰਕਾਰ ਦੀ ਅੱਗ, ਮੋਹ ਦੀ ਅੱਗ, ਇਹ ਜਿੰਨੀ ਵੀ ਤ੍ਰਿਸ਼ਨਾ ਅਗਨ ਹੈ, ਇਹਦਾ ਸੰਬੰਧ ਮਨੁੱਖ ਦੇ ਮਨ ਦੇ ਨਾਲ ਹੈ। ਇੱਕ ਹੈ ਮੰਦ ਅਗਨੀ, ਜਾਂ ਜਿਸ ਨੂੰ ਸਰੀਰ ਦੀ ਅਗਨ ਵੀ ਕਿਹਾ ਜਾਂਦਾ ਹੈ, ਜਿਸ ਅਗਨ ਦੇ ਸਦਕਾ ਸਾਡਾ ਸਰੀਰ ਚੱਲਦਾ ਹੈ। ਕਿਸੇ ਆਯੁਰਵੈਦਿਕ ਡਾਕਟਰ ਦੇ ਕੋਲ ਜਾਓ, ਪਾਚਨ ਸ਼ਕਤੀ ਕੰਮ ਨਾ ਕਰੇ, ਸਰੀਰ ਕਮਜ਼ੋਰ ਹੁੰਦਾ ਜਾਵੇ, ਤਾਂ ਉਹ ਤੁਹਾਨੂੰ ਡਾਇਗਨੋਸ ਕਰਨ ਤੋਂ ਬਾਅਦ ਕਹਿੰਦਾ ਕਿ ਮੰਦ ਅਗਨੀ, ਸਰੀਰ ਨੂੰ ਚੱਲਣ ਦੇ ਵਾਸਤੇ ਜਿੰਨਾ ਤਾਪ ਚਾਹੀਦਾ ਓਨਾ ਪ੍ਰਗਟ ਨਹੀਂ ਹੋ ਰਿਹਾ, ਉਸ ਨੂੰ ਜਠਰਾਗਨ ਕਿਹਾ ਜਾਂਦਾ। ਸੋ ਇਹ ਅਗਨ ਦੀਆਂ ਕੁਝ ਕਿਸਮਾਂ ਨੇ: ਦਿਵਿਆ ਅਗਨ, ਦਾਵਾ ਅਗਨ, ਤ੍ਰਿਸ਼ਨਾ ਅਗਨ ਤੇ ਜਠਰਾਗਨ। ਇੱਕ ਕੁਦਰਤੀ ਅੱਗ, ਰਗੜ ਦੀ ਅੱਗ, ਸਰੀਰ ਦੀ ਅੱਗ ਤੇ ਮਨ ਦੀ ਅੱਗ। ਪਰ ਜਿਹੜਾ ਦਾਵਾ ਸ਼ਬਦ ਹੈ, ਇਹਦਾ ਇਹਦੇ ਨਾਲ ਕੋਈ ਸੰਬੰਧ ਨਹੀਂ। ਗੁਰਬਾਣੀ ਦੇ ਵਿੱਚ ਇਹ ਵੀ ਆਇਆ ਹੈ, ਕਬੀਰ ਭਲੀ ਮਧੂਕਰੀ ਨਾਨਾ ਬਿਧ ਕੋ ਨਾਸ, ਦਾਵਾ ਕਾਹੂ ਕੋ ਨਹੀਂ ਬਡੋ ਦੇਸ ਬਡ ਰਾਸ। ਉੱਥੇ ਦਾਵਾ ਹੈ ਅਰਬੀ ਦੇ ਵਿੱਚੋਂ, ਉਸ ਦਾ ਅਰਥ ਹੈ ਹੱਕ।
ਕਿਸੇ ਦੇ ਉੱਪਰ ਕਲੇਮ ਕਰਨਾ, ਹੱਕ ਜਤਾਉਣਾ, ਇਹ ਅਰਬੀ ਦੇ ਵਿੱਚੋਂ ਹੈ। ਸੋ ਦਾਵਾ ਸ਼ਬਦ ਸੰਸਕ੍ਰਿਤ ਦੇ ਵਿੱਚੋਂ ਆਵੇ ਤੇ ਅਗਨੀ ਦੀ ਕਿਸਮ ਹੈ, ਅਰਬੀ ਦੇ ਵਿੱਚੋਂ ਆਵੇ ਤੇ ਇਸ ਦਾ ਭਾਵ ਹੈ ਹੱਕ, ਹੱਕ ਜਤਾਉਣਾ, ਕਿਸੇ ਤੇ ਹੱਕ ਰੱਖਣਾ ਜਾਂ ਕਿਸੇ ਨੂੰ ਹੱਕ ਦੇਣਾ, ਆਪਣੇ ਉੱਪਰ ਅਧਿਕਾਰ ਕਰਨ ਦਾ। ਇਹ ਹੈ ਦਾਵਾ ਸ਼ਬਦ। ਤੇ ਅਸੀਂ ਇਸ ਨੂੰ ਅੱਜ ਜਦੋਂ ਮਾਘੀ ਦੇ ਦਿਹਾੜੇ ਮਨਾਉਂਦੇ ਹਾਂ ਤਾਂ ਅਸੀਂ ਇਸ ਨੂੰ ਕਹਿੰਦੇ ਹਾਂ ਕਿ ਅੱਜ ਗੁਰੂ ਪਾਤਸ਼ਾਹ ਨੇ ਬੇਦਾਵਾ ਦੇਣ ਵਾਲੇ ਸਿੰਘਾਂ ਦਾ ਬੇਦਾਵਾ ਜਿਹੜਾ ਸੀ ਉਹ ਪਾੜ ਦਿੱਤਾ ਸੀ। ਇਹਦੇ ਪਿੱਛੇ ਇਤਿਹਾਸ ਜੋ ਸਾਨੂੰ ਦੱਸਿਆ ਗਿਆ ਉਹ ਅਸਲ ਨਹੀਂ, ਕਿਉਂਕਿ ਸਕੂਲੀ ਵਿੱਦਿਆ ਦੇ ਵਿੱਚ, ਕਾਲਜ ਦੇ ਵਿੱਚ ਜਾਂ ਸਾਡੀਆਂ ਵੱਡੀਆਂ ਵਿੱਦਿਅਕ ਸੰਸਥਾਵਾਂ ਦੇ ਵਿੱਚ ਹੌਲੀ ਹੌਲੀ ਇਤਿਹਾਸਕਾਰੀ ਜਾਂ ਇਤਿਹਾਸ ਨੂੰ ਪੜ੍ਹਾਉਣ ਦੀ ਜਿਹੜੀ ਪ੍ਰਵਿਰਤੀ ਹੈ ਖਤਮ ਹੁੰਦੀ ਜਾ ਰਹੀ ਹੈ। ਸਾਡੇ ਨੌਜਵਾਨਾਂ ਦੇ ਵਿੱਚ ਪੜ੍ਹਨ ਦਾ ਰੁਝਾਨ ਬਹੁਤ ਘਟਦਾ ਜਾ ਰਿਹਾ ਤੇ ਜੋ ਕੁਝ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਸੁਣ ਰਹੇ ਹਾਂ ਉਹ 100% ਸਹੀ ਨਹੀਂ। ਲਾਈਕ ਔਰ ਵਿਊ ਦੀ ਖੇਡ ਦੇ ਵਿੱਚ ਅਸੀਂ ਇਤਿਹਾਸ ਨੂੰ ਜਾਂ ਤਾਂ ਕਿਤੇ ਸਨਸਨੀਖੇਜ ਜਾਂ ਕਿਤੇ ਕੇਵਲ ਕਰੁਣਾ ਰਸ ਦੇ ਵਿੱਚ ਤੇ ਜਾਂ ਫਿਰ ਕਿਤੇ ਮਰਜ਼ੀ ਦਾ ਮਨ ਘੜਤ ਬਣਾ ਕੇ ਪੇਸ਼ ਕਰਨਾ ਸ਼ੁਰੂ ਕਰ ਦਿੱਤਾ। ਇਹ ਸਭ ਤੋਂ ਵੱਧ ਨੁਕਸਾਨਦੇਹ ਕਿ ਬਿਨਾਂ ਤਾਰੀਖ, ਬਿਨਾਂ ਤੱਥ, ਬਿਨਾਂ ਸਬੂਤ ਤੇ ਬਿਨਾਂ ਕਿਸੇ ਇਤਿਹਾਸਕ ਪ੍ਰਮਾਣ ਦੇ ਉੱਪਰ ਕਿਸੇ ਗੱਲ ਦੇ ਉੱਪਰ ਆਪਣੀ ਗੱਲ ਨੂੰ ਕਹਿ ਦੇਣਾ। ਸੋ ਜ਼ਰੂਰੀ ਹੈ ਕਿ ਅਸੀਂ ਆਪਣੇ ਇਤਿਹਾਸ ਨੂੰ ਪੜ੍ਹਨ ਦਾ, ਵਾਚਣ ਦਾ ਯਤਨ ਕਰੀਏ। ਗੱਲ ਸੰਨ 1700 ਤੋਂ ਸ਼ੁਰੂ ਕਰੀਏ, ਅਨੰਦਪੁਰ ਸਾਹਿਬ ਤੋਂ, ਕਿਉਂਕਿ ਸਾਡੇ ਸਾਹਮਣੇ ਇਸ ਸਾਰੇ ਘਟਨਾਕ੍ਰਮ ਦਾ ਇੱਕ ਪੱਖ ਰੱਖਿਆ ਗਿਆ ਕਿ ਅਨੰਦਪੁਰ ਸਾਹਿਬ ਜਦੋਂ ਘੇਰਾ ਪਿਆ ਤੇ ਮਾਝੇ ਦੇ ਕੁਝ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ। ਪਰ ਤੱਥ ਜਿਹੜੇ ਨੇ ਉਹ ਜਿੱਥੋਂ ਪ੍ਰਗਟ ਹੋਏ ਤੇ ਜਿੱਥੇ ਉਹਦਾ ਮੂਲ ਕਾਰਨ ਪਿਆ ਉਹ ਸਾਰਾ ਸਾਨੂੰ ਦੱਸਿਆ ਨਹੀਂ ਗਿਆ ਕਿ ਅਸਲੀਅਤ ਦੇ ਵਿੱਚ ਘਟਨਾ ਕੀ ਸੀ। ਇਸ ਘਟਨਾ ਨੂੰ ਜੋੜਿਆ ਗਿਆ 1704 ਦੇ ਘੇਰੇ ਦੇ ਨਾਲ। ਮੈਂ ਗੱਲ ਸ਼ੁਰੂ ਕਰਨ ਲੱਗਾ 1701 ਤੋਂ, ਕਿਉਂਕਿ 1704 ਦਾ ਘੇਰਾ ਬਹੁਤ ਵੱਡਾ ਘੇਰਾ ਹੈ। ਵਿਸਾਖ ਦੇ ਮਹੀਨੇ 'ਚ ਸ਼ੁਰੂ ਹੋਇਆ ਤੇ ਪੋਹ ਦੇ ਮਹੀਨੇ ਤੱਕ ਲਗਾਤਾਰ 8.5 ਮਹੀਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ। ਔਰ ਇਸ ਘੇਰੇ ਦੇ ਦੌਰਾਨ ਜਿਹੜੀ ਬੇਦਾਵੇ ਦੀ ਘਟਨਾ ਨੂੰ ਘੜਿਆ ਗਿਆ ਤੇ ਸਾਡੇ ਸਾਹਮਣੇ ਪੇਸ਼ ਕੀਤਾ ਗਿਆ, ਉਹ ਸਭ ਤੋਂ ਪਹਿਲਾਂ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਰਚੇਤਾ ਕਵੀ ਸੰਤੋਖ ਸਿੰਘ ਹੁਣਾਂ ਨੇ ਸਾਡੇ ਸਾਹਮਣੇ ਰੱਖਿਆ। ਉਹਦੇ ਤੋਂ ਪਹਿਲਾਂ ਜਿਹੜੇ ਇਤਿਹਾਸ ਦੇ ਸਰੋਤ ਨੇ, ਉਹਨਾਂ ਦੇ ਵਿੱਚ ਇਹ ਘਟਨਾ ਇੰਜ ਨਹੀਂ ਸੀ। ਤੇ ਸੱਚ ਜਾਣਿਓ, ਉਹਦੇ ਵਿੱਚ ਜਿਸ ਤਰ੍ਹਾਂ ਪੇਸ਼ਕਾਰੀ ਕੀਤੀ ਗਈ ਤੇ ਉਸ ਤੋਂ ਬਾਅਦ ਕੁਝ ਲਿਖਾਰੀਆਂ ਨੇ ਜਿਸ ਰੂਪ 'ਚ ਉਸ ਨੂੰ ਪੇਸ਼ ਕੀਤਾ, ਉਹ ਬੜਾ ਵਿਲੱਖਣ ਸੀ। ਪਰ ਸਟੇਜਾਂ ਦੇ ਉੱਪਰੋਂ, ਮੰਚ ਦੇ ਉੱਪਰੋਂ ਉਹੀ ਪ੍ਰਚਾਰਿਆ ਗਿਆ ਤੇ ਉਹੀ ਅਸੀਂ ਸਵੀਕਾਰ ਕੀਤਾ। ਉਹ ਇਹ ਸੀ ਕਿ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਰਿਹਾ, ਲੰਬਾ ਸਮਾਂ ਬੀਤ ਗਿਆ ਤੇ ਸਿੰਘਾਂ ਦਾ ਹਾਲ ਬਹੁਤ ਬੁਰਾ ਹੋ ਗਿਆ। ਵੈਸੇ ਕਵੀ ਸੈਨਾਪਤ ਨੇ ਵੀ ਇਹ ਗੱਲ ਲਿਖੀ ਹੈ ਕਿ ਸੱਚਮੁੱਚ ਹਾਲਾਤ ਬਹੁਤ ਮਾੜੇ ਸੀ। ਐਸੋ ਹਾਲ ਹਮਾਰੋ ਭਇਓ, ਹਮਰੋ ਹਾਡ ਚਾਮ ਗਲ ਗਇਓ। ਬਰਸਾਤ ਦੇ ਦਿਨ, ਖਾਣਾ ਮੁੱਕਦਾ ਜਾ ਰਿਹਾ ਹੈ, ਕਿਸੇ ਪਾਸੇ ਤੋਂ ਕੋਈ ਬਾਹਰੀ ਮਦਦ ਪਹੁੰਚਣ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਕਿਆਸ ਨਹੀਂ, ਉਹਦੇ ਬਾਵਜੂਦ ਲੜਨਾ ਪੈ ਰਿਹਾ ਤੇ ਬੜੇ ਸੀਮਤ ਹਥਿਆਰਾਂ ਦੇ ਨਾਲ ਇੱਕ ਵੱਡੇ ਦੁਸ਼ਮਣ ਦਾ ਮੁਕਾਬਲਾ ਕਰਨਾ ਪੈ ਰਿਹਾ, ਜਿਸ ਦੁਸ਼ਮਣ ਦੇ ਵਿੱਚ 22 ਧਾਰ ਦੇ ਸਾਰੇ ਰਾਜੇ, ਉਸ ਤੋਂ ਇਲਾਵਾ ਸੂਬਾ ਸਰਹੰਦ ਦੇ ਅਧੀਨ 28 ਪਰਗਣੇ ਆਉਂਦੇ ਸੀ। ਦਿੱਲੀ ਤੋਂ ਬਾਅਦ ਜੇਕਰ ਕਿਸੇ ਰਿਆਸਤ ਦੀ ਅਹਿਮੀਅਤ ਸੀ ਹਿੰਦੁਸਤਾਨ ਦੇ ਵਿੱਚ ਤੇ ਸੂਬਾ ਸਰਹੰਦ ਸੀ। ਸਰਦਾਰ ਕਰਮ ਸਿੰਘ ਹਿਸਟੋਰੀਅਨ ਇੱਕ ਬੜੀ ਪਿਆਰੀ ਗੱਲ ਲਿਖਦੇ ਆ, ਕਹਿੰਦੇ ਸਰਹੰਦ ਦੀ ਅਹਿਮੀਅਤ ਸਮਝਣੀ ਹੋਵੇ ਮੁਗਲ ਦਰਬਾਰ ਦੇ ਵਿੱਚ ਤਾਂ ਇੱਕ ਲਾਈਨ ਤੋਂ ਅੰਦਾਜ਼ਾ ਲਾ ਲਓ ਕਿ ਸਰਹੰਦ ਨੂੰ ਸਿਰ ਪੀੜ ਹੋਵੇ ਤੇ ਦਿੱਲੀ ਨੂੰ ਬੁਖਾਰ ਚੜ੍ਹ ਜਾਂਦਾ ਸੀ। ਤੇ ਸਰਹੰਦ ਦੇ ਅਧੀਨ 28 ਪਰਗਣੇ ਸੀ। ਇਹਨਾਂ 28 ਪਰਗਣਿਆਂ ਦੇ ਕੋਲ 49,000 ਫੌਜ ਸੀ, 42,000 ਪੈਦਲ ਤੇ 7000 ਘੋੜਸਵਾਰ ਫੌਜ, ਤਕਰੀਬਨ 50 ਦੇ ਕਰੀਬ ਵੱਡੀਆਂ ਤੇ ਛੋਟੀਆਂ ਤੋਪਾਂ, ਇਹ ਸਾਰੀਆਂ ਘੇਰੇ ਦੇ ਵਿੱਚ ਸ਼ਾਮਲ। ਪਹਾੜੀ ਰਾਜਿਆਂ ਦੀ ਸਾਰੀ ਫੌਜ, ਉਹਦੇ ਤੋਂ ਇਲਾਵਾ ਕੁਝ ਇਲਾਕੇ ਦੇ ਰੰਗੜ ਤੇ ਗੁੱਜਰ, ਜਿਨ੍ਹਾਂ ਦਾ ਨਿਸ਼ਾਨਾ ਕੇਵਲ ਇਹ ਸੀ ਕਿ ਅਨੰਦਪੁਰ ਸਾਹਿਬ ਤੇ ਕਬਜ਼ਾ ਕਰਾਂਗੇ ਤੇ ਅੰਦਰ ਲੁੱਟ ਮਾਰ ਕਰਾਂਗੇ, ਉਹਨਾਂ ਦੀ ਵੀ ਬਹੁਤ ਵੱਡੀ ਗਿਣਤੀ, ਤੇ ਦਿੱਲੀ ਦਰਬਾਰ ਦੇ ਵੱਲੋਂ ਭੇਜੇ ਗਏ ਬਹੁਤ ਸਾਰੇ ਮਨਸਬਦਾਰ, ਜਿਹੜੇ ਆਪੋ ਆਪਣੀ ਸਮਰੱਥਾ ਦੇ ਅਨੁਸਾਰ ਘੇਰੇ 'ਚ ਫੌਜ ਲੈ ਕੇ ਪਹੁੰਚੇ ਹੋਏ ਸੀ। ਸਿੱਖਾਂ ਦੇ ਹਾਲਾਤ ਅੰਦਰ ਇਹ ਨੇ ਤੇ ਸਿੱਖ ਮਾਤਾ ਗੁਜਰ ਕੌਰ ਜੀ ਦੇ ਨਾਲ ਸੰਪਰਕ ਕਰਕੇ ਇੱਕ ਵਾਰਤਾਲਾਪ ਕਰਦੇ ਨੇ। ਇਹ ਮੈਂ ਉਹ ਘਟਨਾ ਦੱਸਣ ਲੱਗਾ ਜਿਹੜੀ ਘੜੀ ਗਈ, ਸੱਚ ਨਹੀਂ। ਤੇ ਮਾਤਾ ਜੀ ਨੂੰ ਆਖਦੇ ਨੇ, ਮਾਤਾ ਜੀ, ਗੁਰੂ ਸਾਹਿਬ ਨੂੰ ਮਨਾਈਏ ਕਿ ਜਿਹੜੀਆਂ ਔਰੰਗਜ਼ੇਬ ਨੇ ਸ਼ਰਤਾਂ ਭੇਜੀਆਂ ਸੀ ਉਹ ਪ੍ਰਵਾਨ ਕਰ ਲਈਆਂ ਜਾਣ।
ਇਹ ਸ਼ਰਤਾਂ ਮੁਕੱਦਸ ਕੁਰਾਨ ਸ਼ਰੀਫ ਦੀ ਆਉਣ ਵਾਲੀ ਚਿੱਠੀ ਤੋਂ ਪਹਿਲਾਂ ਦੀਆਂ ਨੇ, ਜਿਨ੍ਹਾਂ ਦਾ ਜ਼ਿਕਰ ਸਾਨੂੰ ਫਾਰਸੀ ਦੇ ਸਰੋਤਾਂ 'ਚ ਮਿਲਦਾ ਹੈ। ਔਰੰਗਜ਼ੇਬ ਦੀ ਇੱਕ ਚਿੱਠੀ, ਜਿਸ ਦਾ ਜ਼ਿਕਰ ਸਾਨੂੰ ਇਤਿਹਾਸ 'ਚ ਮਿਲਦਾ ਹੈ, ਉਹ ਬਕਾਇਦਾ ਤੌਰ ਦੇ ਉੱਪਰ ਜਾਰੀ ਕੀਤੀ ਗਈ, ਜਿਹਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਨਾਨਕ ਦਾ ਜਾਨਸ਼ੀਨ ਗੁਰੂ ਗੋਬਿੰਦ ਪੁਰਾਤਨ ਰਵਾਇਤਾਂ ਨੂੰ ਤੋੜ ਕੇ ਜਿਹੜਾ ਨਗਾਰਾ ਵਜਾਉਣ, ਫੌਜ ਰੱਖਣ, ਝਰੋਖਾ ਦਰਸ਼ਨ ਤੇ ਕਲਗੀ ਲਗਾਉਣ ਵਾਲੇ ਪਾਸੇ ਤੁਰ ਪਿਆ, ਉਹਨਾਂ ਗੱਲਾਂ ਨੂੰ ਸਮੇਟ ਲਵੇ। ਤੇ ਜੇ ਇਹ ਸਾਰੀਆਂ ਚੀਜ਼ਾਂ ਛੱਡ ਦਿੱਤੀਆਂ ਜਾਣ ਤੇ ਮੁਗਲ ਹਕੂਮਤ ਜਿਹੜੀ ਹੈ ਹਮਦਰਦੀ ਨਾਲ ਵਿਚਾਰ ਕਰ ਸਕਦੀ ਹੈ। ਇਹ ਪੇਸ਼ਕਸ਼ ਮਾਤਾ ਜੀ ਨੂੰ ਕੀਤੀ ਗਈ। ਤੇ ਇਸ ਇਤਿਹਾਸਕਾਰ ਨੇ ਇਹ ਗੱਲ ਲਿਖੀ ਕਿ ਮਾਤਾ ਜੀ ਨੇ ਸਿੱਖਾਂ ਦੀ ਜਾਂ ਸਿੰਘਾਂ ਦੀ ਇਸ ਗੱਲ ਨੂੰ ਪ੍ਰਵਾਨ ਕਰ ਲਿਆ ਤੇ ਪ੍ਰਵਾਨ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਗੱਲਬਾਤ ਕੀਤੀ ਕਿ ਬੇਟਾ ਜੀ, ਸਾਨੂੰ ਮੁਗਲ ਹਕੂਮਤ ਦੀ ਗੱਲ ਨੂੰ ਮੰਨ ਲੈਣਾ ਚਾਹੀਦਾ। ਕੀ ਤੁਸੀਂ ਇਹ ਮੰਨਦੇ ਹੋ, ਇੰਜ ਹੋ ਸਕਦਾ? ਮਾਤਾ ਜੀ ਜਿਨ੍ਹਾਂ ਨੇ ਆਪਣੇ ਪਤੀ ਨੂੰ ਸ਼ਹਾਦਤ ਦੇ ਵਾਸਤੇ ਤੋਰਿਆ ਹੋਵੇ, ਆਪਣੇ ਪੋਤਰਿਆਂ ਨੂੰ ਆਪਣੀ ਗੋਦ ਦੇ ਵਿੱਚੋਂ ਸ਼ਹਾਦਤ ਦੇ ਵਾਸਤੇ ਤੋਰਿਆ ਹੋਵੇ, ਉਹ ਆਪਣੇ ਪੁੱਤਰ ਨੂੰ ਇਹ ਗੱਲ ਕਹਿ ਸਕਦੇ ਨੇ ਕਿ ਹਕੂਮਤ ਦੀ ਈਨ ਨੂੰ ਮੰਨ ਲਿਆ ਜਾਵੇ? ਗੁਰੂ ਸਾਹਿਬ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ। ਤੇ ਫਿਰ ਹੋਇਆ ਪਤਾ ਕੀ? ਭਾਈ ਸੰਤੋਖ ਸਿੰਘ ਲਿਖਦੇ ਨੇ, ਮਾਤਾ ਗੁਜਰੀ ਜੀ ਨੇ ਸਭ ਤੋਂ ਪਹਿਲਾਂ ਬੇਦਾਵਾ ਲਿਖਿਆ। ਕੋਪ ਭਈ ਮਨ ਮਾਤ ਵਡੇਰੀ, ਲਿਖਿਓ ਬੇਦਾਵਾ ਹਉ ਜਨਨ ਨਾ ਤੇਰੀ। ਕਿ ਬੇਟਾ, ਹੁਣ ਤੂੰ ਮੇਰਾ ਪੁੱਤ ਨਹੀਂ ਤੇ ਮੈਂ ਤੇਰੀ ਮਾਤਾ ਨਹੀਂ, ਮੈਂ ਤੈਨੂੰ ਬੇਦਾਵਾ ਦਿੰਨੀ। ਇੱਥੋਂ ਬੇਦਾਵੇ ਦੀ ਸ਼ੁਰੂਆਤ ਕੀਤੀ। ਤੇ ਪਹਿਲਾ ਸਰੋਤ ਸੀ ਜਿਸ ਨੇ ਸਾਡੇ ਸਾਹਮਣੇ ਇਸ ਤਰ੍ਹਾਂ ਬੇਦਾਵੇ ਨੂੰ ਰੱਖਿਆ। ਕੀ ਅਸੀਂ ਮੰਨ ਸਕਦੇ ਹਾਂ ਕਿ ਮਾਤਾ ਜੀ ਨੇ ਇਹ ਗੱਲ ਕੀਤੀ ਹੋਵੇਗੀ? ਅਸੀਂ ਮੰਨ ਸਕਦੇ ਹਾਂ ਕਿ ਮਾਤਾ ਜੀ ਨੇ ਇਹ ਗੱਲ ਕਹਿ ਦਿੱਤੀ ਹੋਵੇਗੀ ਕਿ ਤੂੰ ਮੇਰਾ ਪੁੱਤਰ ਨਹੀਂ, ਮੈਂ ਤੇਰੀ ਮਾਤਾ ਨਹੀਂ? ਔਰ ਬਕਾਇਦਾ ਉਸ ਗ੍ਰੰਥ ਦੇ ਸ਼ਬਦ ਨੇ, ਕੋਪ ਭਈ, ਗੁੱਸੇ ਚ ਆ ਕੇ, ਕ੍ਰੋਧ ਚ ਆ ਕੇ, ਮਨ ਮਾਤ ਵਡੇਰੀ, ਵੱਡੀ ਮਾਤਾ, ਮਾਤਾ ਗੁਜਰ ਕੌਰ ਜੀ, ਲਿਖਿਓ ਬੇਦਾਵਾ, ਲਿਖ ਕੇ ਦੇ ਦਿੱਤਾ, ਹਉ ਜਨਨ ਨ ਤੇਰੀ, ਮੈਂ ਤੇਰੀ ਮਾਂ। ਇੱਥੋਂ ਅਨੰਦਪੁਰ ਸਾਹਿਬ ਵਾਲੇ ਬੇਦਾਵੇ ਦੀ ਜਿਹੜੀ ਘਾੜਤ ਹੈ ਸ਼ੁਰੂ ਹੋਈ। ਫਿਰ ਹੌਲੀ ਹੌਲੀ ਸਟੇਜਾਂ ਦੇ ਉੱਪਰੋਂ ਅਸੀਂ ਇਸ ਨੂੰ ਇਸ ਰੂਪ ਚ ਪ੍ਰਚਾਰਨਾ ਸ਼ੁਰੂ ਕਰ ਦਿੱਤਾ।